ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਸਾਹਮਣੇ ਬੈਠੀਆਂ ਸਾਰੀਆਂ ਸਾਹਿਤਕ ਸ਼ਖਸੀਅਤਾਂ, ਸੁਖਜੀਤ ਭਾਜੀ ਹੋਰਾਂ ਨੇ ਜਿਵੇਂ ਦੱਸਿਆ, ਦੋ ਸ਼ਖਸੀਅਤਾਂ ਪ੍ਰਧਾਨਗੀ ਮੰਡਲ 'ਚ ਇਹੋ ਜਿਹੀਆਂ ਬੈਠੀਆਂ ਨੇ। ਜੇ ਮੈਂ ਨਾਟਕਕਾਰ ਹੋਣ ਦੀ ਗੱਲ ਕਰਾਂ ਜਾਂ ਨਾਟਕ ਲਿਖਣ ਦੀ ਗੱਲ ਕਰਾਂ, ਤਾਂ ਉਹਦੇ ਵਿੱਚ ਸਿਰਫ ਤੇ ਸਿਰਫ ਇੱਕੋ ਸ਼ਖਸ ਦਾ ਵੱਡਾ ਹੱਥ ਹੈ, ਉਹ ਨੇ ਕਹਾਣੀਕਾਰ ਸੁਖਜੀਤ ਹੋਰੀਂ। ਇੱਕ ਛੋਟਾ ਜਿਹਾ ਇੰਸੀਡੈਂਟ ਹੋਇਆ ਸੀ, ਉਹਨੂੰ ਮੈਂ ਸਾਂਝਾ ਕਰੂੰਗਾ, ਪਰ ਮੈਨੂੰ ਬੁਲਾਇਆ ਸੀ ਸੁਖਜੀਤ ਭਾਜੀ ਹੋਰਾਂ ਨੇ ਕਿ ਲਿਖਣ ਲਈ ਬਹੁਤ ਕੁਛ ਪਿਆ, ਕਹਾਣੀਆਂ ਪੜ੍ਹਿਆ ਕਰ। ਤੇ ਉਦੋਂ ਤੋਂ ਕਹਾਣੀਆਂ ਪੜ੍ਹੀਆਂ ਤੇ ਜੇ ਕੁਛ ਨਾਟਕ ਲਿਖੇ ਤਾਂ ਉਹਦੇ ਵਿੱਚ ਸੁਖਜੀਤ ਜੀ ਹੋਰਾਂ ਦਾ ਵੱਡਾ ਹੱਥ ਹੈ। Kavita ਦੀ ਜੇਕਰ ਮੈਂ ਗੱਲ ਕਰਾਂ ਤਾਂ ਸਭੀ ਭਾਜੀ ਹੋਰਾਂ ਦੇ ਨਾਲ ਮਤਲਬ 20-25 ਸਾਲ ਦਾ ਇੱਕ ਵੱਡੇ ਭਰਾ ਵਾਲਾ, ਇੱਕ ਪਿਓ ਵਾਲਾ ਰਿਸ਼ਤਾ ਰਿਹਾ ਹੈ ਤੇ ਹੁਣ ਵੀ ਹੈ। Kavita ਪੜ੍ਹਨ ਦੀ ਜਿਹੜੀ ਹੈ ਚੇਟਕ ਜਾਂ Kavita ਲਿਖਣ ਦੀ ਗੱਲ ਜਿਹੜੀ ਹੈ, ਉਹ ਸਭੀ ਭਾਜੀ ਹੋਰਾਂ ਦੇ ਵੱਲੋਂ ਆਈ। ਸੋ ਦੋ ਛੋਟੀਆਂ ਤੇ ਖੁੱਲ੍ਹੀਆਂ ਨਜ਼ਮਾਂ ਨੇ, ਉਹ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ। ਮੈਂ ਪੂਰੀ ਕਰਾਂਗਾ ਹਰ ਵਾਰ ਇੱਕ ਅਧੂਰੀ ਤਸਵੀਰ। ਮੈਂ ਪੂਰੀ ਕਰਾਂਗਾ ਹਰ ਵਾਰ ਇੱਕ ਅਧੂਰੀ ਤਸਵੀਰ, ਹੱਥ ਵਿੱਚ ਰੰਗ ਤੇ ਬੁਰਸ਼ ਲੈ। ਮੈਂ ਪੂਰੀ ਕਰਾਂਗਾ ਹਰ ਵਾਰ ਇੱਕ ਅਧੂਰੀ ਤਸਵੀਰ, ਹੱਥ ਵਿੱਚ ਰੰਗ ਤੇ ਬੁਰਸ਼ ਲੈ। ਖਿੱਚਦਾ ਰਹਾਂਗਾ ਅਹਿਸਾਸਾਂ ਨਾਲ ਭਰੀਆਂ ਟੇਢੀਆਂ ਮੇਢੀਆਂ ਲਕੀਰਾਂ, ਤੇ ਫੇਰ ਮੂੰਹ 'ਚ ਬੁਰਸ਼ ਪਾ ਦੂਰ ਖੜ੍ਹ ਕੇ ਦੇਖਾਂ ਹਰ ਕੋਣ ਤੋਂ। ਤੇ ਫੇਰ ਮੂੰਹ 'ਚ ਬੁਰਸ਼ ਪਾ ਦੂਰ ਖੜ੍ਹ ਦੇਖਾਂ ਹਰ ਕੋਣ ਤੋਂ, ਮਨ ਹੀ ਮਨ ਸੋਚਾਂ ਕਿਉਂ ਨਹੀਂ ਬਣਦੀ ਮਨ ਚਾਹੀ ਤਸਵੀਰ। ਮਨ ਹੀ ਮਨ ਸੋਚਾਂ ਕਿਉਂ ਨਹੀਂ ਬਣਦੀ ਮਨ ਚਾਹੀ ਤਸਵੀਰ। ਮੈਂ ਉਦਾਸ ਹੁੰਨਾ, ਮੈਂ ਉਦਾਸ ਹੁੰਨਾ, ਉਹ ਆਖਦੀ ਫੇਰ ਕੋਸ਼ਿਸ਼ ਕਰ। ਮੈਂ ਉਦਾਸ ਹੁੰਨਾ, ਉਹ ਆਖਦੀ ਫੇਰ ਕੋਸ਼ਿਸ਼ ਕਰ। ਮੈਂ ਬਣਦੀ ਰਹਾਂਗੀ ਤੇਰੇ ਲਈ ਤੇਰਾ ਮਨ ਚਾਹਿਆ ਕੈਨਵਸ। ਮੈਂ ਬਣਦੀ ਰਹਾਂਗੀ ਤੇਰੇ ਲਈ ਤੇਰਾ ਮਨ ਚਾਹਿਆ ਕੈਨਵਸ। ਇੱਕ ਛੋਟੀ ਨਜ਼ਮ ਹੋਰ ਹੈ। ਮੇਰੇ ਹੱਥਾਂ 'ਚ ਫੜੀ ਕਲਮ ਤੇ ਬੁਰਸ਼ ਨੂੰ ਦੇਖ। ਮੇਰੇ ਹੱਥਾਂ 'ਚ ਫੜੀ ਕਲਮ ਤੇ ਬੁਰਸ਼ ਨੂੰ ਦੇਖ, ਉਹ ਆਖਦੀ ਹੈ, ਤੂੰ ਆਮ ਨਹੀਂ ਖਾਸ ਹੈ।
ਮੇਰੇ ਹੱਥਾਂ 'ਚ ਫੜੀ ਕਲਮ ਤੇ ਬੁਰਸ਼ ਨੂੰ ਦੇਖ ਉਹ ਆਖਦੀ ਹੈ, ਤੂੰ ਆਮ ਨਹੀਂ, ਖਾਸ ਐਂ। ਤੂੰ ਲਿਖਣਾ ਹੈ ਬੜਾ ਕੁਝ, ਬੜੇ ਹੀ ਰੰਗ ਭਰਨੇ ਨੇ। ਤੂੰ ਲਿਖਣਾ ਹੈ ਬੜਾ ਕੁਝ, ਬੜੇ ਹੀ ਰੰਗ ਭਰਨੇ ਨੇ, ਮਨ ਅੰਦਰ ਸਿਰਜੀਆਂ ਕਵਿਤਾਵਾਂ ਤੇ ਤਸਵੀਰਾਂ ਅੰਦਰ। ਮਨ ਅੰਦਰ ਸਿਰਜੀਆਂ ਕਵਿਤਾਵਾਂ ਤੇ ਤਸਵੀਰਾਂ ਅੰਦਰ, ਤੇਰੇ ਏਸੇ ਫਿਕਰ ਨੇ ਤੈਨੂੰ ਸਾਂਭ ਰੱਖਿਆ ਹੈ। ਤੇਰੇ ਏਸੇ ਫਿਕਰ ਨੇ ਤਾਂ ਤੈਨੂੰ ਸਾਂਭ ਰੱਖਿਆ ਹੈ। ਤੂੰ ਲਿਖਦਾ ਰਹੀਂ, ਸਿਰਜਦਾ ਰਹੀਂ, ਤਰਾਸ਼ਦਾ ਰਹੀਂ, ਯਕੀਨ ਕਰੀਂ ਮੇਰਾ, ਮੈਂ ਤੇਰੀ ਜ਼ਿੰਦਗੀ ਚੋਂ ਸ਼ਬਦ ਤੇ ਰੰਗ ਕਦੇ ਵੀ ਨਹੀਂ ਮੁੱਕਣ ਦਿਆਂਗੀ। ਆਪਣੇ ਆਖਰੀ ਸਾਹ ਤੱਕ ਮੈਂ ਤੈਨੂੰ ਬਿਖਰਨ ਨਹੀਂ ਦਿਆਂਗੀ, ਯਕੀਨ ਕਰੀਂ ਬਸ। ਸ਼ੁਕਰੀਆ ਜੀ।